ਮਾਨਵ ਅਧਿਕਾਰ ਸੰਘਰਸ਼ ਕਮੇਟੀ ਈ ਰਿਕਸ਼ਾ ਯੂਨੀਅਨ ਨੇ ਅਲਵਿਦਾ ਕਹਿ ਪੰਜਾਬ ਪ੍ਰਧਾਨ ਸਮੇਤ ਦਰਜਨਾਂ ਮੈਂਬਰਾਂ ਨੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਵੈਲਫੇਅਰ ਸੋਸਾਇਟੀ ਦੀ ਮੁੜ ਪਰਤੇ। ਮੈਂਬਰਾਂ ਨੂੰ ਇਸ ਮੌਕੇ ਕੀਤਾ ਗਿਆ ਸਨਮਾਨਿਤ। AV Punjab News ਦੀ ਖਾਸ ਰਿਪੋਰਟ।
ਆਓ ਪ੍ਰਧਾਨ ਜੀ, ਪਾਓ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾ ਮੈਂ ਪੰਜਾਹ ਦੇ ਮੇਰਾ ਵੀ। ਬੋਲੇ ਸੋ ਨਿਹਾਲ। ਓਏ ਉਹ ਕਮੇਟਾ ਹੀ ਆਪਣੇ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤੁਹਾਡਾ ਕਿਹੜਾ ਨੰਬਰ? ਭਾਜੀ ਸਾਹਿਬ ਨੂੰ ਪਾ ਦੇ। ਬੋਲੇ ਸੋ ਨਿਹਾਲ। ਚੱਲ ਇਹ ਹੁਣ ਗ੍ਰੇਡ
ਕਿ ਤੁਸੀਂ ਆਪਣਾ ਟੀ- ਕੀਮਤੀ ਟਾਈਮ ਕੱਢ ਕੇ ਤੇ ਇਸ ਜਗ੍ਹਾ ਤੇ ਇਕੱਤਰ ਹੋਏ ਜੇ, ਤਾਂ ਜੋ ਤੁਸੀਂ ਇਹ ਕੋਸ਼ਿਸ਼ ਆ ਵੀਰ ਰਣਜੀਤ ਸਿੰਘ ਲੋਹੀਆਂ ਤੇ ਜਸਪਾਲ ਸਿੰਘ ਜੱਗੂ ਦੀ, ਜੋ ਕਿ ਤੁਹਾਡੇ ਚਿਹਰਿਆਂ ਦਾ ਸਾਨੂੰ ਦਰਸ਼ਨ ਕਰਾਏ ਆ ਇਹਨਾਂ ਨੇ। ਤੁਹਾਡਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦੇ ਵਿੱਚ, ਤੇ ਅਸੀਂ ਯਕੀਨ ਕਰਦੇ ਹਾਂ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਫੇਰ ਦੁਬਾਰਾ ਤਾਂ ਕਿ ਤੁਸੀਂ ਸਾਡੇ ਆਪਣੇ ਫੇਰ ਦੁਬਾਰਾ ਆਪਣੇ ਘਰ ਵਿੱਚ ਵਾਪਸੀ ਕੀਤੀ ਆ। ਤੇ ਅੱਗੇ ਤੋਂ ਕੋਸ਼ਿਸ਼ ਕਰਿਓ ਵੀਰ ਮੇਰੇ ਕਿ ਆਪਾਂ ਰਲ ਮਿਲ ਕੇ ਰਹਿਣਾ ਵਾ। ਆਪਾਂ ਘਰੋਂ ਕੰਮ ਕਰਨ ਆਉਣੇ ਆ ਤੇ ਆਪਾਂ ਕੰਮ ਕਰਨਾ ਵਾ। ਨੰਬਰ ਇੱਕ, ਸਭ ਤੋਂ ਪਹਿਲਾਂ ਜਿਹੜਾ ਆਪਾਂ ਆਪਣਾ ਜ਼ਰੂਰੀ ਇੱਕ ਹਿੱਸਾ ਵਾ, ਕੰਮ ਤੇ ਪ੍ਰਸ਼ਾਸਨ, ਇਹ ਦੋ ਇੱਕ ਚੀਜ਼ਾਂ ਨੇ। ਜਿਵੇਂ ਨਹੁੰ ਤੇ ਮਾਸ ਦਾ ਰਿਸ਼ਤਾ, ਉਸ ਤਰ੍ਹਾਂ ਆਪਣੇ ਕੰਮ ਤੇ ਪ੍ਰਸ਼ਾਸਨ ਦਾ ਜਿਹੜਾ ਵਾ ਉਹ ਇੱਕ ਰਿਸ਼ਤਾ ਵਾ। ਆਪਾਂ ਨੂੰ ਪ੍ਰਸ਼ਾਸਨ ਦੇ ਨਾਲ ਇੱਕ ਤਾਲਮੇਲ ਬਣਾ ਕੇ ਰਹਿਣਾ ਪਊਗਾ ਕਿ ਆਪਾਂ ਨੂੰ ਜਿਹੜੇ ਕਿ ਪ੍ਰਸ਼ਾਸਨ ਦੇ ਨਿਯਮ ਆ, ਆਪਾਂ ਨੂੰ ਉਹਨਾਂ ਨਿਯਮਾਂ ਦੀ ਪਾਲਣਾ ਕਰਨੀ ਪਊਗੀ। ਜੇਕਰ ਆਪਾਂ ਨਿਯਮਾਂ ਦੀ, ਪ੍ਰਸ਼ਾਸਨ ਦੇ ਨਿਯਮਾਂ ਦੀ, ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਾਂਗੇ ਤੇ ਆਪਾਂ ਗੱਡੀ ਚਲਾਉਣ ਦੇ ਹੱਕਦਾਰ ਨਹੀਂ ਆ।
ਕਿਉਂਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ, ਗੁਰੂ ਦੀ ਨਗਰੀ ਦਾ ਨਿਵਾਸ ਆ। ਗੁਰੂਆਂ ਦੇ ਦਰਸ਼ਨ ਕਰਨ ਵਾਸਤੇ ਦੂਰ ਦਰਾਡੇ ਤੋਂ ਸੰਗਤ ਆਉਂਦੀ ਆ ਤੇ ਆਪਾਂ ਉਸ ਸੰਗਤ ਨੂੰ ਇੱਧਰ ਤੋਂ ਉੱਧਰ ਪਹੁੰਚਾਉਣੇ ਆ ਤੇ ਆਪਣਾ ਫਰਜ਼ ਬਣਦਾ ਏ ਕਿ ਆਪਾਂ ਇੱਕ ਤੇ ਉਹ ਜੋ ਗੁਰੂ ਦੇ ਦਰਸ਼ਨਾਂ ਵਾਸਤੇ ਸੰਗਤ ਆਉਂਦੀ ਆ, ਉਸ ਨੂੰ ਉਸਦੇ ਸਹੀ ਜਗ੍ਹਾ ਤੇ ਪਹੁੰਚਾਇਆ ਜਾਵੇ। ਉਸ ਦੇ ਨਾਲ ਨਾਲ ਆਪਾਂ ਕਮਾਈ ਦੇ ਨਾਲ ਨਾਲ ਜਦੋਂ ਆਪਾਂ ਇਹ ਕੰਮ ਕਰਦੇ ਆ ਤੇ ਆਪਾਂ ਸੇਵਾ ਵੀ ਕਰਦੇ ਆ। ਜਿੱਥੇ ਆਪਾਂ ਸੇਵਾ ਕਰਨੀ ਆ ਗੁਰੂ ਘਰ ਦੀ, ਸੇਵਾ ਦੇ ਨਾਲ ਨਾਲ ਆਪਾਂ ਆਪਣੇ ਪੇਟ ਨੂੰ ਪਾਲਣ ਵਾਸਤੇ, ਆਪਾਂ ਬੱਚਿਆਂ ਨੂੰ ਪਾਲਣ ਵਾਸਤੇ, ਆਪਣੇ ਬਜ਼ੁਰਗਾਂ ਨੂੰ ਪਾਲਣ ਵਾਸਤੇ ਆਪਾਂ ਨੂੰ ਪੈਸੇ ਦੀ ਵੀ ਜ਼ਰੂਰਤ ਆ। ਬੋਲੇ
ਤੇ ਸਾਰੇ ਨਸ਼ੇ ਦੇ ਦੇਣੇ ਹੀ ਦੇਣੇ ਆ। ਬੋਲੇ ਸੋਨਿਆ। ਸਤਿ ਸ੍ਰੀ ਅਕਾਲ।
ਬੋਲੇ ਸੋਨਿਆ, ਬੋਲੇ ਸੋਨਿਆ, ਬੋਲੇ ਸੋਨਿਆ, ਬੋਲੇ ਸੋਨਿਆ, ਬੋਲੇ ਸੋਨਿਆ, ਬੋਲੇ ਸੋਨਿਆ, ਬੋਲੇ ਸੋਨਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ, ਪੰਜਾਬ ਪ੍ਰਧਾਨ ਹੈ। ਠੀਕ ਹੈ ਜੀ। ਅਸੀਂ ਕਾਫੀ ਟਮਾ ਸਮਾਂ ਪਹਿਲੇ ਉੱਧਰੋਂ ਵੀ ਜਦੋਂ ਰਹੇ ਆ ਯੂਨੀਅਨ ਦੇ ਵਿੱਚ ਅਤੇ ਕਾਫੀ ਟਾਈਮ ਚੱਲਦੇ ਰਹੇ ਆ ਯੂਨੀਅਨ ਦੇ ਨਾਲ, ਪਰ ਯੂਨੀਅਨ ਦੇ ਕੁਛ ਮਾੜੇ ਸਿਸਟਮ ਦੇ ਨਾਲ ਜਿਹੜੇ ਸਾਨੂੰ ਨਹੀਂ ਪਸੰਦ ਆਏ, ਸਾਨੂੰ ਗਲਤ ਲੱਗੇ, ਇਸ ਵੇਲੇ ਅਸੀਂ ਉਹ ਯੂਨੀਅਨ ਨੂੰ ਛੱਡ ਰਹੇ ਹਾਂ। ਅਤੇ ਪਹਿਲੇ ਵੀ ਅਸੀਂ ਜਿਹੜਾ ਇਹਨਾਂ ਨੂੰ ਯੂਨੀਅਨ ਦੇ ਨਾਲ ਸਾਨੂੰ ਛੱਡਿਆ ਗਿਆ ਸੀ, ਉਦੋਂ ਵੀ ਸਾਡੇ ਨਾਲ ਧੋਖਾ ਹੀ ਹੋਇਆ ਸੀ। ਠੀਕ ਹੈ ਜੀ। ਉਹੀ ਚੀਜ਼ ਸਾਡੇ ਨਾਲ ਫਿਰ ਦੁਹਰਾਈ ਗਈ ਹੈ ਦੁਬਾਰਾ, ਅਤੇ ਇਸ ਕਰਕੇ ਅਸੀਂ ਮਾਨਵ ਅਧਿਕਾਰ ਯੂਨੀਅਨ ਨੂੰ ਰਜਿਸਟਰਡ ਉਹਨੂੰ ਅਸੀਂ ਛੱਡ ਰਹੇ ਹਾਂ। ਅੱਜ ਤੋਂ ਆਪਣਾ ਜਿਹੜਾ ਨਵੀਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀਵਨ ਸਿੰਘ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜਿਹੜੀ ਯੂਨੀਅਨ ਹੈ, ਅੱਜ ਉਹਨੂੰ ਅਸੀਂ ਫੇਰ ਦੁਬਾਰਾ ਤੋਂ ਅਸੀਂ ਉਹਨਾਂ ਨਾਲ ਜੁੜ ਰਹੇ ਹਾਂ।
ਅਮਰ ਸ਼ਹੀਦ ਬਾਬਾ ਜੀਵਨ ਸਿੰਘ।
ਅੱਗੇ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਕਿ ਸਾਡਾ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਜਿਸ ਤਰ੍ਹਾਂ ਸਿਸਟਮ ਖਰਾਬ ਚੱਲਦਾ ਪਿਆ ਹੈ, ਸਾਨੂੰ ਬੜੀ ਲੋੜ ਹੈ ਇਸ ਚੀਜ਼ ਦੀ, ਕਿਉਂਕਿ ਜਿਹੜੇ ਵਿਰੋਧੀ ਹੈ, ਅਸੀਂ ਜਿਹੜੀ ਯੂਨੀਅਨ ਛੱਡੀ ਉਹ ਸਾਨੂੰ ਇਸ ਦਿੱਕਤਾਂ ਆ ਰਹੀਆਂ, ਪਰੇਸ਼ਾਨ, ਸਾਡੇ ਮਸਲੇ ਹੱਲ ਨਹੀਂ ਹੋ ਰਹੇ। ਇਸ ਕਰਕੇ ਅਸੀਂ ਇਹਨਾਂ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਜਿਹੜੇ ਆਉਣ ਵਾਲੇ ਮਸਲੇ ਹੱਲ ਹੋਣ ਤੇ ਇੰਨਾ ਕੁ ਬੇਨਤੀ ਹੈ। ਬਾਕੀ ਸਾਡੇ ਭਰਾ ਜੱਗਾ ਜਸਪਾਲ ਸਿੰਘ ਉਹ ਆਪਣਾ ਦੱਸਣਗੇ ਸਾਰਾ ਕੁਝ।
ਹਾਂਜੀ, ਕੀ ਨਾਂ ਜੀ ਤੇ ਅੱਜ ਜਿਹੜਾ ਤੁਹਾਡੇ ਵੱਲੋਂ ਜਿਹੜੀ ਯੂਨੀਅਨ ਨੂੰ,
ਹਾਂਜੀ, ਮੇਰਾ ਜਸਪਾਲ ਸਿੰਘ ਜੱਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਅਸੀਂ ਆਪਣੀ ਆਪਣੇ ਬਾਬਾ ਜੀਵਨ ਸਿੰਘ ਨੂੰ ਇਹਨਾਂ ਵੱਲੋਂ ਜੁੜ ਰਹੇ ਹਾਂ, ਇਹ ਸਾਡੇ ਅੱਗੇ ਵੀ ਚੰਗੇ ਕੰਮ ਕਰ ਰਹੇ ਸੀ ਤੇ ਅੱਜ ਵੀ ਇਹਨਾਂ ਨਾਲ ਫੇਰ ਅਸੀਂ ਜੁੜ ਰਹੇ ਹਾਂ ਵੀ ਇਹਨਾਂ ਦੇ ਕੰਮ ਨੇਚਰ ਬਹੁਤ ਵਧੀਆ ਵਾ, ਬਹੁਤ ਕੰਮ ਵਧੀਆ ਕਰ ਰਹੇ ਆ। ਤੇ ਜਿਹੜੀ ਅਸੀਂ ਆਪਣੀ ਮਾਨਵ ਅਧਿਕਾਰ ਕਮੇਟੀ ਉਹਨੂੰ ਅਸੀਂ ਅਸਤੀਫਾ ਦੇ ਰਹੇ ਹਾਂ। ਬਸ ਇਹੋ ਜੀ ਸਾਡੇ ਇਹਨਾਂ ਦੇ ਬਹੁਤ ਨੇਚਰ ਕੰਮ ਵਧੀਆ, ਜਿੱਥੇ ਵੀ ਇਹਨਾਂ ਨੂੰ ਲੋੜ ਪੈਂਦੀ ਉੱਥੇ ਪਹੁੰਚਦੇ ਆ ਤੇ ਕੰਮ ਬਹੁਤ ਵਧੀਆ ਕਰ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਕੁ ਮੈਂਬਰਾਂ ਦੇ ਨਾਲ ਅੱਜ ਤੁਸੀਂ ਜੁਆਇਨਿੰਗ ਕਰ ਰਹੇ ਹੋ?
ਅਸੀਂ ਹੋ ਗਏ ਕੋਈ ਚਾਲੀ ਪੰਜਾਹ ਮੈਂਬਰ, ਪੰਜਾਹ ਹੋਣਗੇ ਜੀ। ਤੇ ਹੋਰ ਵੀ ਅਸੀਂ ਬਹੁਤ ਮੈਂਬਰ ਹਜੇ ਕੁਛ ਆਏ ਨਹੀਂ ਸਾਡੇ, ਕੋਈ ਛੁੱਟੀ ਦੇ ਆ, ਕੁਛ ਕੋਈ ਫੇਰਾ ਫੂਰਾ ਲੈ ਕੇ ਗਏ ਆ। ਬਾਕੀ ਮੈਂਬਰ ਸਾਡੇ ਕੋਲ ਸੌ ਡੇਢ ਸੌ ਮੈਂਬਰ ਹੈਗਾ ਵਾ, ਉਹ ਜਿਹੜੇ ਅਸੀਂ ਫੇਰ ਇਹਨਾਂ ਦੇ ਨਾਲ ਅਸੀਂ ਜੋੜ ਰਹੇ ਹਾਂ।
ਨਾਂ ਦੱਸ ਕੇ ਯੂਨੀਅਨ ਦਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੇਰਾ ਨਾਮ ਦਵਿੰਦਰ ਸਿੰਘ ਸੋਹਲ, ਜਨਰਲ ਸੈਕਟਰੀ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ।
ਅੱਜ ਜਿਹੜੀ ਆ ਕਿਹੜੀ ਯੂਨੀਅਨ ਜਿਹੜੀ ਆ ਤੁਹਾਡੇ ਅਮਰ ਸ਼ਹੀਦ ਬਾਬਾ ਜੀ ਜੀਵਨ ਸਿੰਘ ਯੂਨੀਅਨ ਦੇ ਵਿੱਚ ਆਏ?
ਇਹ ਸਾਡੇ ਦੋ ਭਰਾ ਨੇ ਜੀ, ਸਾਡੇ ਵਿੱਚ ਪਹਿਲਾਂ ਵੀ ਰਹੇ ਸੀ। ਇਹ ਤੇ ਅਸੀਂ ਕਵਾਂਗੇ ਵੀ ਸਾਡੇ ਘਰ ਫੇਰ ਦੁਬਾਰਾ ਵਾਪਸੀ ਹੋਈ ਆ। ਇਹ ਸਾਡੇ ਰਣਜੀਤ ਲੋਹੀਆਂ ਜੀ ਤੇ ਜਸਪਾਲ ਜੱਗੂ ਜੀ ਨੇ। ਇਹ ਸਾਡੇ 'ਚ ਪਹਿਲਾਂ ਵੀ ਕੰਮ ਕਰਕੇ ਗਿਆ ਸੀ। ਚਲੋ ਘਰਾਂ ਦੇ ਵਿੱਚ ਜਿਵੇਂ ਕੋਈ ਨਿੱਕਾ ਮਨ ਮੁਟਾਵਾ ਹੋ ਜਾਂਦਾ ਵਾ, ਇਹ ਥੋੜ੍ਹਾ ਚਿਰ ਮਾਨਵ ਅਧਿਕਾਰ ਸੰਘਰਸ਼ ਕਮੇਟੀ ਈ ਰਿਕਸ਼ਾ ਯੂਨੀਅਨ ਆ, ਉਹਨਾਂ ਨਾਲ ਇਹਨਾਂ ਕੋਈ ਸਾਲ ਡੇਢ ਸਾਲ ਲਾਇਆ ਵਾ ਤੇ ਉਹਨਾਂ ਨਾਲੋਂ ਕਿਸੇ ਕਾਰਨਾਂ ਕਰਕੇ, ਇਹ ਤਾਂ ਹੁਣ ਇਹਨਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਵਾ, ਕੁਛ ਕਾਰਨਾਂ ਕਰਕੇ ਜਿਹੜਾ ਵਾ ਉਹ ਇਹਨਾਂ ਨੇ ਆਪਣੇ ਘਰ ਵਾਪਸੀ ਕੀਤੀ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇਹ ਆਪਣੇ ਘਰ ਇਹਨਾਂ ਨੇ ਵਾਪਸੀ ਕੀਤੀ ਆ। ਬਾਕੀ ਜੋ ਇਹਨਾਂ ਨੇ ਸਾਡੇ 'ਤੇ ਮਾਣ ਜਤਾਇਆ ਵਾ ਕਿ ਇਹਨਾਂ ਦੇ ਕੰਮ ਕਰਨ ਦਾ ਜੋ ਤਰੀਕਾ ਵਾ, ਤੇ ਅਸੀਂ ਗੁਰੂ ਘਰ ਵਿੱਚ ਖਲੋਤੇ ਹਾਂ, ਇਹ ਉੱਦਾਂ ਹੀ ਕਰਦੇ ਰਵਾਂਗੇ। ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਆਪਣੇ ਡਰਾਈਵਰ ਭਰਾਵਾਂ ਨੂੰ ਇਹ ਸੁਨੇਹਾ ਦੇਵਾਂਗੇ ਕਿ ਸਭ ਤੋਂ ਪਹਿਲਾਂ ਜੋ ਆ, ਮੈਂ ਵਾਰ-ਵਾਰ ਇਹੀ ਬੋਲਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਨੂੰ ਆਪਣਾ ਜਿਹੜਾ ਨੇਚਰ ਹੈ ਉਹ ਬਦਲਣਾ ਪਊਗਾ, ਟ੍ਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਾ ਪਊਗਾ। ਅਗਰ ਜੇ ਟ੍ਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਗੇ, ਚਾਹੇ ਉਹ ਪ੍ਰਸ਼ਾਸਨ ਆ ਚਾਹੇ ਜੋ ਵੀ ਆ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਪਰ ਜਿੱਥੇ ਇਹ ਟ੍ਰੈਫਿਕ ਦੇ ਨਿਯਮਾਂ ਦੇ ਖਿਲਾਫ ਹੋਣਗੇ, ਉੱਥੇ ਅਸੀਂ ਵੀ ਇਹਨਾਂ ਦੇ ਨਾਲ ਨਹੀਂ ਜੇ ਖੜ੍ਹਨਾ।
ਅਸੀਂ ਵੀਡੀਓ ਵਿੱਚ ਵੀ ਇਸੇ ਕਰਕੇ ਆਨੇ ਆ, ਬਾਅਦ ਵਿੱਚ ਵੀ, ਕਿ ਕੋਈ ਲੜਾਈ ਝਗੜਾ ਕਰਦੇ ਆ ਜਾਂ ਕੋਈ ਨਸ਼ੇ ਦਾ ਕਾਰੋਬਾਰ ਕਰਨਗੇ, ਇਹਦੇ ਵਿੱਚ ਅਸੀਂ ਇਹਨਾਂ ਦਾ ਕੋਈ ਵੀ ਸਾਥ ਨਹੀਂ ਦੇਣਾ। ਹਾਂ, ਜੇ ਗੱਡੀ ਚਲਾਉਂਦਿਆਂ ਕੰਮ ਕਰਨ ਦਾ ਤਰੀਕਾ ਇਹਨਾਂ ਦਾ ਸਹੀ ਹੋਊਗਾ, ਰੌਂਗ ਸਾਈਡ ਨਾ ਆਉਣਗੇ, ਅੱਧ ਵਿਚਕਾਰ ਗੱਡੀ ਨਾ ਲੱਗੀ ਹੋਊਗੀ, ਕਿ ਜੋ ਗੁਰੂ ਦੀ ਸੰਗਤ ਆਉਂਦੀ ਆ ਉਹਦੇ ਨਾਲ ਕੋਈ ਮਿਸਬਿਹੇਵੀਅਰ ਨਹੀਂ ਕਰਨਗੇ, ਤੇ ਅਸੀਂ ਇਹਨਾਂ ਦੇ ਨਾਲ ਚਟਾਨ ਵਾਂਗ ਖੜੇ ਆ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਜਿਹੜੇ ਸਾਡੇ ਨਾਲ ਅੱਜ ਜੁੜੇ ਆ ਰਿਕਸ਼ਾ ਚਾਲਕ ਵੀਰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਫਿਰ ਸਾਡੇ ਨਾਲ ਆਣ ਕੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ e rickshaw welfare association registered Punjab ਦੇ ਨਾਲ ਫੇਰ ਜੁੜ ਗਏ ਆ ਦੁਬਾਰਾ ਤੋਂ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਇਹਦਾ ਜਿਹੜੀ ਮੀਟਿੰਗ ਰੱਖੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਣਜੀਤ ਸਿੰਘ, ਪੰਜਾਬ ਪ੍ਰਧਾਨ ਹੈ। ਠੀਕ ਹੈ ਜੀ। ਅਸੀਂ ਕਾਫੀ ਟਮਾ ਸਮਾਂ ਪਹਿਲੇ ਉੱਧਰੋਂ ਵੀ ਜਦੋਂ ਰਹੇ ਆ ਯੂਨੀਅਨ ਦੇ ਵਿੱਚ, ਅਤੇ ਕਾਫੀ ਟਾਈਮ ਚੱਲਦੇ ਰਹੇ ਆ ਯੂਨੀਅਨ ਦੇ ਨਾਲ, ਪਰ ਯੂਨੀਅਨ ਦੇ ਕੁਛ ਮਾੜੇ ਸਿਸਟਮ ਦੇ ਨਾਲ ਜਿਹੜੇ ਸਾਨੂੰ ਨਹੀਂ ਪਸੰਦ ਆਏ, ਸਾਨੂੰ ਗਲਤ ਲੱਗੇ, ਇਸ ਵੇਲੇ ਅਸੀਂ ਉਹ ਯੂਨੀਅਨ ਨੂੰ ਛੱਡ ਰਹੇ ਹਾਂ। ਅਤੇ ਪਹਿਲੇ ਵੀ ਅਸੀਂ ਜਿਹੜਾ ਇਹਨਾਂ ਨੂੰ ਯੂਨੀਅਨ ਦੇ ਨਾਲ ਸਾਨੂੰ ਛੱਡਿਆ ਗਿਆ ਸੀ, ਉਦੋਂ ਵੀ ਸਾਡੇ ਨਾਲ ਧੋਖਾ ਹੀ ਹੋਇਆ ਸੀ। ਠੀਕ ਹੈ ਜੀ। ਉਹੀ ਚੀਜ਼ ਸਾਡੇ ਨਾਲ ਫਿਰ ਦੁਹਰਾਈ ਗਈ ਹੈ ਦੁਬਾਰਾ। ਅਤੇ ਇਸ ਕਰਕੇ ਅਸੀਂ ਮਾਨਵ ਅਧਿਕਾਰ ਯੂਨੀਅਨ ਨੂੰ ਰਜਿਸਟਰਡ ਉਹਨੂੰ ਅਸੀਂ ਛੱਡ ਰਹੇ ਹਾਂ। ਅੱਜ ਤੋਂ ਆਪਣਾ ਜਿਹੜਾ ਨਵੀਂ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀਵਨ ਸਿੰਘ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜਿਹੜੀ ਯੂਨੀਅਨ ਹੈ, ਅੱਜ ਉਹਨੂੰ ਅਸੀਂ ਫੇਰ ਦੁਬਾਰਾ ਤੋਂ ਅਸੀਂ ਉਹਨਾਂ ਨਾਲ ਜੁੜ ਰਹੇ ਹਾਂ।
ਅਮਰ ਸ਼ਹੀਦ ਬਾਬਾ ਜੀਵਨ ਸਿੰਘ।
ਅੱਗੇ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਕਿ ਸਾਡਾ ਜਿਹੜਾ ਆਉਣ ਵਾਲਾ ਸਮਾਂ, ਜਿਹੜਾ ਜਿਸ ਤਰ੍ਹਾਂ ਸਿਸਟਮ ਖਰਾਬ ਚੱਲਦਾ ਪਿਆ ਹੈ, ਸਾਨੂੰ ਬੜੀ ਲੋੜ ਹੈ ਇਸ ਚੀਜ਼ ਦੀ, ਕਿਉਂਕਿ ਜਿਹੜੇ ਵਿਰੋਧੀ ਹੈ, ਅਸੀਂ ਜਿਹੜੀ ਯੂਨੀਅਨ ਛੱਡੀ ਉਹ ਸਾਨੂੰ ਇਸ ਦਿੱਕਤਾਂ ਆ ਰਹੀਆਂ, ਪਰੇਸ਼ਾਨ, ਸਾਡੇ ਮਸਲੇ ਹੱਲ ਨਹੀਂ ਹੋ ਰਹੇ। ਇਸ ਕਰਕੇ ਅਸੀਂ ਇਹਨਾਂ ਅੱਗੇ ਬੇਨਤੀ ਕਰਦੇ ਹਾਂ ਵੀ ਸਾਡੇ ਜਿਹੜੇ ਆਉਣ ਵਾਲੇ ਮਸਲੇ ਹੱਲ ਹੋਣ, ਅਤੇ ਇੰਨਾ ਕੁ ਬੇਨਤੀ ਹੈ। ਬਾਕੀ ਸਾਡੇ ਭਰਾ ਜੱਗਾ ਜਸਪਾਲ ਸਿੰਘ ਉਹ ਆਪਣਾ ਦੱਸਣਗੇ ਸਾਰਾ ਕੁਛ।
ਅੱਜ ਕੀ ਨਾਂ ਜੀ ਤੇ ਅੱਜ ਜਿਹੜਾ ਤੁਹਾਡੇ ਵੱਲੋਂ ਜਿਹੜੀ ਯੂਨੀਅਨ ਨੂੰ?
ਹਾਂਜੀ, ਮੇਰਾ ਜਸਪਾਲ ਸਿੰਘ ਜੱਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਅਸੀਂ ਆਪਣੀ ਆਪਣੀ ਬਾਬਾ ਜੀਵਨ ਸਿੰਘ ਨੂੰ ਇਹਨਾਂ ਵੱਲੋਂ ਜੁੜ ਰਹੇ ਹਾਂ, ਇਹ ਸਾਡੇ ਅੱਗੇ ਵੀ ਚੰਗੇ ਕੰਮ ਕਰ ਰਹੇ ਸੀ ਤੇ ਅੱਜ ਵੀ ਇਹਨਾਂ ਨਾਲ ਫੇਰ ਅਸੀਂ ਜੁੜ ਰਹੇ ਹਾਂ ਵੀ ਇਹਨਾਂ ਦੇ ਕੰਮ ਨੇਚਰ ਬਹੁਤ ਵਧੀਆ ਵਾ, ਬਹੁਤ ਕੰਮ ਵਧੀਆ ਕਰ ਰਹੇ ਆ। ਤੇ ਜਿਹੜੀ ਅਸੀਂ ਆਪਣੀ ਮਾਨਵ ਅਧਿਕਾਰ ਕਮੇਟੀ ਉਹਨੂੰ ਅਸੀਂ ਅਸਤੀਫਾ ਦੇ ਰਹੇ ਹਾਂ ਬਸ ਇਹੋ ਜੀ ਸਾਡੇ ਇਹਨਾਂ ਦੇ ਬਹੁਤ ਨੇਚਰ, ਕੰਮ ਵਧੀਆ, ਜਿੱਥੇ ਵੀ ਇਹਨਾਂ ਨੂੰ ਲੋੜ ਪੈਂਦੀ ਉੱਥੇ ਪਹੁੰਚਦੇ ਆ ਤੇ ਕੰਮ ਬਹੁਤ ਵਧੀਆ ਕਰ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਕੁ ਮੈਂਬਰਾਂ ਦੇ ਨਾਲ ਅੱਜ ਤੁਸੀਂ ਜੁਆਇਨਿੰਗ ਕਰ ਰਹੇ ਹੋ?
ਅਸੀਂ ਹੋ ਗਏ ਕੋਈ ਚਾਲੀ ਪੰਜਾਹ ਮੈਂਬਰ, ਪੰਜਾਹ ਹੋਣਗੇ ਜੀ। ਤੇ ਹੋਰ ਵੀ ਅਸੀਂ ਬਹੁਤ ਮੈਂਬਰ ਹਜੇ ਕੁਝ ਆਏ ਨਹੀਂ ਸਾਡੇ, ਕੋਈ ਛੁੱਟੀ ਤੇ ਆ, ਕੁਝ ਕੋਈ ਫੇਰਾ ਫੂਰਾ ਲੈ ਕੇ ਗਏ ਆ। ਬਾਕੀ ਮੈਂਬਰ ਸਾਡੇ ਕੋਲ ਸੌ ਡੇਢ ਸੌ ਮੈਂਬਰ ਹੈਗਾ ਵਾ, ਉਹ ਜਿਹੜੇ ਅਸੀਂ ਫੇਰ ਇਹਨਾਂ ਦੇ ਨਾਲ ਅਸੀਂ ਜੋੜ ਰਹੇ ਹਾਂ।
ਨਾਂ ਦੱਸ ਕੇ ਯੂਨੀਅਨ ਦਾ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੇਰਾ ਨਾਮ ਦਵਿੰਦਰ ਸਿੰਘ ਸੋਹਲ, ਜਨਰਲ ਸੈਕਟਰੀ ਪੰਜਾਬ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਪੰਜਾਬ।
ਅੱਜ ਜਿਹੜੀ ਆ ਕਿਹੜੀ ਯੂਨੀਅਨ ਜਿਹੜੀ ਆ ਤੁਹਾਡੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਯੂਨੀਅਨ ਦੇ ਵਿੱਚ ਆਏ?
ਇਹ ਸਾਡੇ ਦੋ ਭਰਾ ਨੇ ਜੀ, ਸਾਡੇ ਵਿੱਚ ਪਹਿਲਾਂ ਵੀ ਰਹੇ ਸੀ। ਇਹ ਤੇ ਅਸੀਂ ਕਵਾਂਗੇ ਵੀ ਸਾਡੇ ਘਰ ਫੇਰ ਦੁਬਾਰਾ ਵਾਪਸੀ ਹੋਈ ਆ। ਇਹ ਸਾਡੇ ਰਣਜੀਤ ਲੋਹੀਆਂ ਜੀ ਤੇ ਜਸਪਾਲ ਜੱਗੂ ਜੀ ਨੇ। ਇਹ ਸਾਡੇ 'ਚ ਪਹਿਲਾਂ ਵੀ ਕੰਮ ਕਰਕੇ ਗਿਆ ਸੀ। ਚਲੋ ਘਰਾਂ ਦੇ ਵਿੱਚ ਜਿਵੇਂ ਕੋਈ ਨਿੱਕਾ ਮਨ ਮੁਟਾਵਾ ਹੋ ਜਾਂਦਾ ਵਾ, ਇਹ ਥੋੜ੍ਹਾ ਚਿਰ ਮਾਨਵ ਅਧਿਕਾਰ ਸੰਘਰਸ਼ ਕਮੇਟੀ ਈ ਰਿਕਸ਼ਾ ਯੂਨੀਅਨ ਆ, ਉਹਨਾਂ ਨਾਲ ਇਹਨਾਂ ਕੋਈ ਸਾਲ ਡੇਢ ਸਾਲ ਲਾਇਆ ਵਾ ਤੇ ਉਹਨਾਂ ਨਾਲੋਂ ਕਿਸੇ ਕਾਰਨਾਂ ਕਰਕੇ, ਇਹ ਤਾਂ ਹੁਣ ਇਹਨਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਵਾ, ਕੁਛ ਕਾਰਨਾਂ ਕਰਕੇ ਜਿਹੜਾ ਵਾ ਉਹ ਇਹਨਾਂ ਨੇ ਆਪਣੇ ਘਰ ਵਾਪਸੀ ਕੀਤੀ ਆ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇਹ ਆਪਣੇ ਘਰ ਇਹਨਾਂ ਨੇ ਵਾਪਸੀ ਕੀਤੀ ਆ। ਬਾਕੀ ਜੋ ਇਹਨਾਂ ਨੇ ਸਾਡੇ 'ਤੇ ਮਾਣ ਜਤਾਇਆ ਵਾ ਕਿ ਇਹਨਾਂ ਦੇ ਕੰਮ ਕਰਨ ਦਾ ਜੋ ਤਰੀਕਾ ਵਾ, ਤੇ ਅਸੀਂ ਗੁਰੂ ਘਰ ਵਿੱਚ ਖਲੋਤੇ ਹਾਂ, ਇਹ ਉੱਦਾਂ ਹੀ ਕਰਦੇ ਰਵਾਂਗੇ। ਪਰ ਸਭ ਤੋਂ ਪਹਿਲਾਂ ਇਹਨਾਂ ਨੂੰ ਅਸੀਂ ਆਪਣੇ ਡਰਾਈਵਰ ਭਰਾਵਾਂ ਨੂੰ ਇਹ ਸੁਨੇਹਾ ਦੇਵਾਂਗੇ ਕਿ ਸਭ ਤੋਂ ਪਹਿਲਾਂ ਜੋ ਆ, ਮੈਂ ਵਾਰ-ਵਾਰ ਇਹੀ ਬੋਲਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਨੂੰ ਆਪਣਾ ਜਿਹੜਾ ਨੇਚਰ ਹੈ ਉਹ ਬਦਲਣਾ ਪਊਗਾ, ਟ੍ਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਾ ਪਊਗਾ। ਅਗਰ ਜੇ ਟ੍ਰੈਫਿਕ ਦੇ ਨਿਯਮਾਂ ਮੁਤਾਬਕ ਚੱਲਣਗੇ, ਚਾਹੇ ਉਹ ਪ੍ਰਸ਼ਾਸਨ ਆ ਚਾਹੇ ਜੋ ਵੀ ਆ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਪਰ ਜਿੱਥੇ ਇਹ ਟ੍ਰੈਫਿਕ ਦੇ ਨਿਯਮਾਂ ਦੇ ਖਿਲਾਫ ਹੋਣਗੇ, ਉੱਥੇ ਅਸੀਂ ਵੀ ਇਹਨਾਂ ਦੇ ਨਾਲ ਨਹੀਂ ਜੇ ਖੜ੍ਹਨਾ। ਅਸੀਂ ਵੀਡੀਓ ਵਿੱਚ ਵੀ ਇਸੇ ਕਰਕੇ ਆਉਂਦੇ ਹਾਂ, ਬਾਅਦ ਵਿੱਚ ਵੀ, ਕਿ ਕੋਈ ਲੜਾਈ ਝਗੜਾ ਕਰਦੇ ਆ ਜਾਂ ਕੋਈ ਨਸ਼ੇ ਦਾ ਕਾਰੋਬਾਰ ਕਰਨਗੇ, ਇਹਦੇ ਵਿੱਚ ਅਸੀਂ ਇਹਨਾਂ ਦਾ ਕੋਈ ਵੀ ਸਾਥ ਨਹੀਂ ਦੇਣਾ। ਹਾਂ, ਜੇ ਗੱਡੀ ਚਲਾਉਂਦਿਆਂ ਕੰਮ ਕਰਨ ਦਾ ਤਰੀਕਾ ਇਹਨਾਂ ਦਾ ਸਹੀ ਹੋਊਗਾ, ਰੋਂਗ ਸਾਈਡ ਨਾ ਆਉਣਗੇ, ਅੱਧ ਵਿਚਕਾਰ ਗੱਡੀ ਨਾ ਲੱਗੀ ਹੋਊਗੀ, ਕਿ ਜੋ ਗੁਰੂ ਦੀ ਸੰਗਤ ਆਉਂਦੀ ਆ ਉਹਦੇ ਨਾਲ ਕੋਈ ਮਿਸਬਿਹੇਵੀਅਰ ਨਹੀਂ ਕਰਨਗੇ, ਤੇ ਅਸੀਂ ਇਹਨਾਂ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ। ਇੰਨਾ ਕੁਝ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।